ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਬਹੁਤ ਸੋਹਣੇ ਸੂਟ ਦਿਖਾਉਣੇ ਆ। ਦੇਖੋ, ਇਹ ਆਪਣਾ ਹੈਗਾ ਛਿੰਦੀ ਬੂਟੀ ਤੇ ਮਸ਼ੀਨ ਵਰਕ। ਇਹ ਆਪਣਾ ਛਿੰਦੀ ਬੂਟੀ ਹੈ ਜਿਹੜੀ, ਉਹ ਆਪਾਂ ਹੱਥਾਂ ਨਾਲ ਸੂਈ ਨਾਲ ਬਣਾਈ ਹੋਈ ਹੈ ਤੇ ਇਹ ਆਪਾਂ ਮਸ਼ੀਨ ਤੇ ਵਰਕ ਕੀਤਾ। ਇਹ ਘੇਰੇ ਦਾ ਡਿਜ਼ਾਈਨ ਹੈ। ਦੇਖੋ, ਇਹ ਘੇਰੇ ਦਾ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣਾ ਸੂਟ ਆ। ਵਧੀਆ ਕੋਟਨ ਦੇ ਉੱਤੇ, ਪਿਓਰ ਕੋਟਨ ਦੇ ਉੱਤੇ ਬਣਿਆ ਹੋਇਆ ਤੇ ਇਹਦੀਆਂ ਬਾਹਾਂ ਦਾ ਡਿਜ਼ਾਈਨ ਵੀ ਹੈ। ਆਹ ਸੀ ਇਹਦੀਆਂ ਬਾਹਾਂ ਤੇ, ਆਹ ਇਹਦੀਆਂ ਬਾਹਾਂ ਤੇ ਆ ਦੋਨਾਂ ਤੇ। ਤੇ ਰੱਖੜੀ ਤੇ ਜੇ ਤੁਸੀਂ ਆਰਡਰ ਕਰਨੇ ਆ ਤਾਂ ਸਾਨੂੰ ਇਹ ਸੂਟ ਆਰਡਰ ਕਰ ਸਕਦੇ ਹੋ। ਦੇਖੋ, ਇਹ ਪਿਓਰ ਕੋਟਨ ਦੇ ਉੱਤੇ ਸੂਟ ਬਣਿਆ ਤੇ ਇਹ ਛਿੰਦੀ ਬੂਟੀ ਦਾ ਜਿਹੜਾ ਕੰਪਿਊਟਰ ਵਾਲੀ ਮਸ਼ੀਨ ਤੇ ਬਣਦਾ, ਇਹ ਆਪਾਂ ਦੂਜੀ ਮਸ਼ੀਨ ਤੇ ਪੱਤੀਆਂ ਬਣਾਈਆਂ ਤੇ ਇਹਦਾ ਆਪਾਂ ਸੂਈ ਨਾਲ ਪਾਈ ਹੈ ਛਿੰਦੀ ਬੂਟੀ। ਜੇ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਇਸ ਸੂਟ ਨੂੰ। ਅਗਲਾ ਸੂਟ ਹੈ, ਇਹ ਵੀ ਕੋਟਨ ਦੇ ਉੱਤੇ ਸੂਟ ਹੈ, ਇਹ ਵੀ ਮਸ਼ੀਨ ਵਰਕ ਹੈ ਤੇ ਇਹ ਵੀ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ, ਸਾਡੇ ਕੋਲੇ ਰੈਡੀ ਹੈ। ਤੇ ਇਹਦੀਆਂ ਬਾਹਾਂ ਤੇ, ਇਹਦੀਆਂ ਤੇ ਵੀ ਵਰਕ ਹੈ। ਇਹਦੀਆਂ ਬਾਹਾਂ ਤੇ ਵੀ ਵਰਕ ਹੈ। ਦੇਖੋ, ਆਪਣੇ ਕੋਲੇ ਕਾਫੀ ਸੂਟ ਹੈ। ਇਹ ਆਪਣਾ ਮਸ਼ੀਨ ਵਰਕ ਦਾ ਕੋਟਨ ਤੇ, ਇਹ ਵੀ ਕੋਟਨ ਦਾ ਹੈਗਾ ਸੂਟ। ਤੇ ਉਦੋਂ ਅਗਲਾ ਸੂਟ ਹੈ, ਇਹ ਹੈਗਾ ਵਧੀਆ ਕੋਟਨ ਦਾ ਕਮੀਜ਼ ਹੈ। ਇਹ ਪਿਓਰ ਕੋਟਨ ਦਾ ਕਮੀਜ਼ ਹੈ, ਬਹੁਤ ਹੀ ਸੋਹਣਾ। ਤੇ 2x2 ਦੀ ਹੈਗੀ ਸਲਵਾਰ ਇਹਦੀ। ਤੇ ਜੇ ਤੁਸੀਂ ਦੁਪੱਟੇ ਨਾਲ ਲੈਣਾ ਸੂਟ ਤਾਂ ਰੇਟ ਜ਼ਿਆਦਾ ਹੋਊਗਾ, ਜੇ ਬਿਨਾਂ ਦੁਪੱਟੇ ਤੋਂ ਲੈਣਾ ਤਾਂ ਰੇਟ ਘੱਟ ਹੋਊਗਾ। ਇਹ ਵੀ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਚੌਥਾ ਸੂਟ ਆਪਣਾ ਹੈਗਾ, ਦੇਖੋ, ਇਹ ਹੈਗਾ ਖਾਦੀ ਸਿਲਕ ਦਾ ਕਮੀਜ਼ ਹੈ। ਦੇਖੋ, ਇਹ ਮਸ਼ੀਨ ਵਰਕ ਹੋਇਆ ਹੋਇਆ, ਘੇਰੇ ਦਾ ਡਿਜ਼ਾਈਨ ਹੈ ਇਹ ਤੇ ਮੋਰ ਪੰਖੀ ਇਹਦਾ ਕਲਰ ਹੈ। ਤੇ ਇਹਦੀਆਂ ਤੇ ਬਾਹਾਂ ਤੇ ਵੀ ਇਹਦੀਆਂ ਤੇ ਡਿਜ਼ਾਈਨ ਹੈ। ਤੇ ਇਹਦੀ ਜਿਹੜੀ ਸਲਵਾਰ ਹੈ ਤੇ ਉਹ ਹੈਗੀ ਹੈ ਜੋਰਜੱਟ, ਉਹਦੀ ਜੋਰਜੱਟ ਦੀ ਹੈ ਤੇ ਖਾਦੀ ਸਿਲਕ ਦਾ ਇਹਦਾ ਕਮੀਜ਼ ਹੈ। ਉਦੋਂ ਅਗਲਾ ਸੂਟ ਆਪਣੇ ਕੋਲ ਹੈਗਾ, ਦੇਖੋ, ਪੇਂਟ ਵਾਲਾ। ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ ਤੇ ਸਿਲਕ ਦਾ ਸੂਟ ਹੈ ਇਹ, ਕਰੇਪ ਸਿਲਕ ਦਾ। ਤੇ ਇਹ ਵੀ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ, ਇਹ ਵੀ ਸਾਡੇ ਕੋਲੇ ਰੈਡੀ ਹੈ। ਉਦੋਂ ਅਗਲਾ ਸੂਟ ਹੈਗਾ ਆਪਣੇ ਕੋਲੇ ਕਰੱਸ਼ ਦੇ ਵਿੱਚ।
ਇਹ ਵੀ ਨੀਡਲ ਵਰਕ ਹੈ, ਸੂਈ ਨਾਲ ਵਰਕ ਕੀਤਾ ਹੋਇਆ। ਦੇਖੋ, ਘੇਰੇ ਦਾ ਡਿਜ਼ਾਈਨ, ਵਿੱਚ ਬੂਟੀਆਂ ਪਾਈਆਂ, ਬਾਹਾਂ ਤੇ ਵੀ ਡਿਜ਼ਾਈਨ ਹੈ ਇਹਦੇ। ਆਹ ਸੀ ਇਹਦੀਆਂ ਬਾਹਾਂ ਦਾ ਡਿਜ਼ਾਈਨ। ਦੇਖੋ, ਆਹ ਇਹਦੀਆਂ ਬਾਹਾਂ ਦਾ ਡਿਜ਼ਾਈਨ, ਕਰੱਸ਼ ਦਾ ਕੱਪੜਾ ਇਹ। ਇਹ ਵੀ ਆਪਣੇ ਕੋਲੇ ਰੈਡੀ ਹੈ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਇੱਕ ਸੂਟ ਆਪਣੇ ਕੋਲ ਇਹ ਹੈ, ਪਿਓਰ ਕੋਟਨ ਦਾ ਸੂਟ ਹੈ ਇਹ ਆਪਣਾ, ਤੇ ਛਿੰਦੀ ਬੂਟੀ ਦਾ ਵਰਕ ਹੈ ਇਹਦਾ, ਘੇਰੇ ਦਾ ਡਿਜ਼ਾਈਨ ਹੈ। ਦੇਖੋ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਤੇ ਇਹਦੀਆਂ ਬਾਹਾਂ ਤੇ ਵੀ ਵਰਕ ਹੈ। ਆਹ ਇਹਦੀਆਂ ਬਾਹਾਂ ਦਾ ਵਰਕ ਹੈ ਤੇ ਆਹ ਇਹਦੇ ਘੇਰੇ ਦਾ ਵਰਕ ਹੈ। ਇਹ ਵੀ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਸੂਟ। ਰੱਖੜੀ ਤੇ ਜੇ ਤੁਸੀਂ ਆਰਡਰ ਕਰਨਾ ਤਾਂ ਸਾਨੂੰ ਇਹ ਸੂਟ ਆਰਡਰ ਕਰ ਸਕਦੇ ਹੋ। ਬਾਕੀ ਆਪਣੇ ਕੋਲ ਇਹ ਹੈਗੀ ਹੈ ਟੂਲ ਦੀ ਫੁਲਕਾਰੀ ਹੈ, ਰੈੱਡ ਕਲਰ ਦੀ ਹੈ ਤੇ ਇਹ ਆਪਾਂ ਰੈਡੀ ਕਰਨੀ ਹੈ ਹੁਣ। ਜੇ ਕਿਸੇ ਭੈਣ ਨੂੰ ਚਾਹੀਦੀ ਹੋਵੇ ਤਾਂ ਆਪਾਂ ਨੂੰ ਇਹ ਵੀ ਆਰਡਰ ਕਰ ਸਕਦੀ ਹੈ। ਇਹ ਆਪਣੀ ਟੂਲ ਦੀ ਫੁਲਕਾਰੀ ਹੈ ਤੇ ਰੈੱਡ ਕਲਰ ਹੈ ਇਹਦਾ। ਇਹ ਵੀ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਇੱਕ ਆਪਣੇ ਕੋਲ ਇਹ ਚਾਕਲੇਟ ਕੋਟਨ ਦਾ ਸੂਟ ਹੈ, ਬਹੁਤ ਹੀ ਸੋਹਣਾ ਕੱਪੜਾ ਇਹ, ਤੇ ਇਹ 'ਤੇ ਤੁਸੀਂ ਨੀਡਲ ਵਰਕ ਕਰਾਉਣਾ, ਮਸ਼ੀਨ ਵਰਕ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਤੇ ਬਾਕੀ ਤੁਹਾਨੂੰ ਪਤਾ ਹੀ ਆਪਾਂ ਇੱਕ ਚੋਪ ਦੀ ਚਿੜੀ ਦਾ ਆਪਣਾ ਸੂਟ ਇੱਧਰ ਤਿਆਰ ਹੋਈ ਜਾਂਦਾ। ਦੇਖੋ, ਜੇ ਵੀ ਕਿਸੇ ਭੈਣ ਨੇ ਆਰਡਰ ਕਰਨਾ ਤਾਂ ਆਪਾਂ ਨੂੰ ਆਰਡਰ ਕਰ ਸਕਦੀ ਹੈ। ਇਹਦਾ ਗੁਲਾਬੀ ਕਲਰ ਹੈ, ਕੈਮਰੇ 'ਚ ਫਿੱਕਾ ਆਉਂਦਾ, ਠੀਕ ਹੈ। ਤੇ ਇੱਕ ਆਪਣੇ ਕੋਲ ਇੱਧਰ ਹੋਰ ਸੂਟ ਹੈ। ਇਹ ਆਪਾਂ ਮਸ਼ੀਨ ਵਰਕ ਕਰੀ ਜਾਂਦੇ ਕਰਨਾ ਇਹਨੂੰ, ਤੇ ਇਹ ਆਪਾਂ ਦੇਖੋ ਟਰੇਸ ਕਰਕੇ ਰੱਖਿਆ ਹੋਇਆ ਸੂਟ। ਇਹ ਵੀ ਜੇ ਕਿਸੇ ਨੇ ਆਰਡਰ ਕਰਨਾ, ਇਹ ਵੀ ਕੋਟਨ ਦੇ ਉੱਤੇ ਸੂਟ ਹੈ, ਜਿਹੜਾ ਹੁਣ ਕੱਪੜਾ ਚੱਲਦਾ ਲਾਈਨਿੰਗ ਜੀ ਵਾਲਾ। ਦੇਖੋ, ਤੇ ਇਹ ਵੀ ਗ੍ਰੀਨ ਕਲਰ ਦਾ ਹੈ, ਅੰਗੂਰੀ ਕਲਰ ਹੈ ਇਹਦਾ, ਤੇ ਇਹ ਇਹਦੇ ਘੇਰੇ ਤੇ ਵਰਕ ਹੈ। ਦੇਖੋ, ਥੱਲੇ ਘੇਰੇ ਤੇ ਵੀ ਆਊਗਾ ਤੇ ਇਹ ਆਪਣਾ ਦੋ ਫੁੱਲ ਆਉਣਗੇ ਇਹਦੇ ਘੇਰੇ ਤੇ। ਜੇ ਤੁਸੀਂ ਇਹ ਸੂਟ ਵੀ ਆਰਡਰ ਕਰਨਾ ਤਾਂ ਆਪਾਂ ਨੂੰ ਕਰ ਸਕਦੇ ਹੋ। ਤੇ ਇਹ ਸਾਰੇ ਸੂਟਾਂ ਚੋਂ ਜਲਦੀ ਤੋਂ ਜਲਦੀ ਆਰਡਰ ਕਰੋ। ਇਹਦਾ ਅੰਗੂਰੀ ਕਲਰ ਹੈ, ਇਹ 'ਚ ਹੋਰ ਆ ਰਿਹਾ, ਇਹੋ ਜਿਹਾ ਕਲਰ ਹੀ ਹੈ ਜਿਹੜਾ ਹੁਣ ਆ ਰਿਹਾ ਇਹਦੇ ਵਿੱਚ। ਇਹ ਵੀ ਕੋਟਨ ਦਾ ਸੂਟ ਹੈ। ਇਹਨਾਂ 'ਚੋਂ ਕੋਈ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਇਹ 'ਤੇ ਆਪਾਂ ਮਸ਼ੀਨ ਵਰਕ ਕਰਨਾ। ਤੇ ਇਹ ਆਪਣਾ ਫੁਲਕਾਰੀ ਹੈ, ਟੂਲ ਦੀ ਫੁਲਕਾਰੀ ਹੈ ਰੈੱਡ ਕਲਰ ਦੀ।
ਤੇ ਆਪਣਾ ਪਿਓਰ ਕੋਟਨ ਦਾ ਸੂਟ ਆ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਛਿੰਦੀ ਬੂਟੀ ਦਾ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਇਹ ਆਪਣਾ ਕਰਸ਼ ਦਾ ਕੱਪੜਾ ਹੈ ਤੇ ਇਹ ਵੀ ਆਪਣਾ ਸੂਈ ਨਾਲ ਵਰਕ ਹੋਇਆ, ਵਿੱਚ ਘੇਰੇ ਦੇ ਵਿੱਚ ਬੂਟੀ ਪਾਈ ਹੋਈ ਹੈ। ਘੇਰੇ ਦਾ ਡਿਜ਼ਾਈਨ ਆ, ਬਾਹਾਂ ਤੇ ਵੀ ਇਹ ਵੀ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ। ਇਹ ਆਪਣਾ ਹੈਗਾ ਕਰੇਪ ਸਿਲਕ ਦਾ ਤੇ ਮਸਲੀਨ ਦਾ ਇਹਦੇ ਨਾਲ ਦੁਪੱਟਾ, ਤੁਸੀਂ ਸਾਨੂੰ ਇਹ ਵੀ ਆਰਡਰ ਕਰ ਸਕਦੇ ਹੋ। ਤੇ ਇਹ ਹੈਗਾ ਆਪਣਾ ਖਾਦੀ ਸਿਲਕ ਦਾ ਕਮੀਜ਼ ਹੈ ਤੇ ਜੋਰਜੱਟ ਦੀ ਸਲਵਾਰ ਹੈ। ਇਹ ਵੀ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ, ਮਸ਼ੀਨ ਵਰਕ ਹੋਇਆ ਹੋਇਆ। ਇਹ 2x2 ਦੀ ਸਲਵਾਰ ਹੈ ਤੇ ਪੈਚ ਵਰਕ ਕੀਤਾ ਹੋਇਆ ਤੇ ਇਹ ਪਿਓਰ ਕੋਟਨ ਦਾ ਇਹਦੇ ਨਾਲ ਹੈਗਾ ਕਮੀਜ਼ ਤੇ ਤੁਸੀਂ ਇਹ ਵੀ ਸਾਨੂੰ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਤੇ ਇੱਧਰ ਆਪਣਾ ਹੈਗਾ, ਇਹ ਵੀ ਕੋਟਨ ਦਾ ਸੂਟ ਹੈ, ਮਸ਼ੀਨ ਵਰਕ ਹੋਇਆ ਹੋਇਆ, ਘੇਰੇ ਦਾ ਡਿਜ਼ਾਈਨ ਆ ਬਾਹਾਂ ਤੇ, ਇਹ ਵੀ ਆਰਡਰ ਕਰ ਸਕਦੇ ਹੋ। ਇਹ ਵੀ ਆਪਣਾ ਪਿਓਰ ਕੋਟਨ ਤੇ ਸੂਟ ਹੈ ਤੇ ਛਿੰਦੀ ਬੂਟੀ ਤੇ ਮਸ਼ੀਨ ਵਰਕ ਦਾ ਸੂਟ ਹੈ। ਇਹ ਵੀ ਤੁਸੀਂ ਆਪਾਂ ਆਰਡਰ ਕਰ ਸਕਦੇ ਹੋ ਤੇ WhatsApp ਤੇ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਸਕਦੇ ਹੋ। ਤੇ ਇਹ ਜਿਹੜਾ ਚੋਪ ਦੀ ਚਿੜੀ ਵਾਲਾ, ਤੁਸੀਂ ਸਾਨੂੰ ਇਹ ਵੀ ਆਰਡਰ ਕਰ ਸਕਦੇ ਹੋ WhatsApp ਤੇ। ਤੇ ਤੁਹਾਨੂੰ ਸੂਟ ਪਸੰਦ ਹੋਏ ਹੁਣ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ ਤੇ ਸੂਟਾਂ ਦੇ ਸਾਨੂੰ ਆਰਡਰ ਜ਼ਰੂਰ ਕਰਿਓ। ਜੇ ਤੁਸੀਂ ਹੋਰ ਵੀ ਕਿਸੇ ਸਟੱਫ ਤੇ ਬਣਾਉਣੇ ਆ ਤਾਂ ਤੁਸੀਂ ਆਪ ਦਾ ਡਿਜ਼ਾਈਨ ਭੇਜ ਕੇ ਤੇ ਕਲਰ ਭੇਜ ਕੇ ਤੇ ਤੁਸੀਂ ਸਾਥੋਂ ਉਹ ਤਿਆਰ ਕਰਵਾ ਸਕਦੇ ਹੋ। ਕੋਟਨ ਤੇ, ਕਿਸੇ ਵੀ ਕੱਪੜੇ ਤੇ ਤੁਸੀਂ ਸਾਥੋਂ ਤਿਆਰ ਕਰਵਾਉਣਾ ਕਰਵਾ ਸਕਦੇ ਹੋ, ਕਰੇਪ ਤੇ, ਮਸਲੀਨ ਕੋਟਨ ਤੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।